ਨੇ, ਅਸੀਂ ਉਹਨਾਂ ਨਾਲ ਪ੍ਰਾਰਥਨਾ ਕਰਾਂਗੇ।
ਆਈਏ ਸਭ ਜਨ ਪ੍ਰਾਰਥਨਾ ਕਰਾਂਗੇ। ਕਦੂਸ ਮਿਹਰਬਾਨ, ਤੁਹਾਡਾ ਧੰਨਵਾਦ ਕਰਦੇ ਹਾਂ। ਸਰਵ ਸ਼ਕਤੀਮਾਨ ਪਿਤਾ, ਤੁਹਾਡੇ ਨਾਂ ਨੂੰ ਮਹਿਮਾ ਔਰ ਆਦਰ ਦਿੰਦੇ। ਜਿੰਦੇ ਯਹੋਵਾ ਪਰਮੇਸ਼ਵਰ ਜੀ, ਅੱਜ ਦਾ ਵਚਨ ਜੋ ਤੁਸੀਂ ਸਾਡੇ ਲਈ ਘੱਲਿਆ ਪਿਆਰੇ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ। ਸੱਚਮੁੱਚ ਕਦੂਸ ਮਿਹਰਬਾਨ, ਅਸੀਂ ਹੰਨਾ ਵਾਂਗੂ ਆਪਣਾ ਦਿਲ ਤੇਰੇ ਅੱਗੇ ਡੋਲ੍ਹ ਦਈਏ ਪਿਆਰੇ ਪਰਮੇਸ਼ਵਰ, ਤਾਂ ਜੋ ਪਿਆਰੇ ਪਰਮੇਸ਼ਵਰ ਅਸੀਂ ਜੋ ਕੁਛ ਮੰਗੀਏ ਯਿਸੂ ਰਾਜਾ, ਤੁਹਾਡੇ ਸਵਰਗ ਰਾਜ ਤੋਂ ਸਾਡੇ ਜੀਵਨਾਂ ਵਿੱਚ ਪੂਰਾ ਹੋਵੇ ਪਿਆਰੇ ਪਰਮੇਸ਼ਵਰ। ਤੁਹਾਡਾ ਧੰਨਵਾਦ ਕਰਦੇ। ਇਹਨਾਂ ਦਾਨਾਂ ਭੇਟਾਂ ਲਈ ਪ੍ਰਾਰਥਨਾ ਕਰਦੀ ਹਾਂ, ਜਿਨ੍ਹਾਂ ਹੱਥਾਂ ਨਾਲ ਦਿੱਤੀ ਗਈ, ਜਿਨ੍ਹਾਂ ਕਮਾਈਆਂ ਵਿੱਚੋਂ ਆਈ ਪਿਆਰੇ ਪਰਮੇਸ਼ਵਰ, ਇੱਕ ਇੱਕ ਨੂੰ ਬਹੁਤ ਸਾਰੀ ਬਰਕਤ ਔਰ ਆਸ਼ੀਸ਼ ਦੇਣਾ ਪਿਆਰੇ ਪਰਮੇਸ਼ਵਰ। ਇਹਨਾਂ ਦੇ ਘਰਾਂ ਪਰਿਵਾਰਾਂ ਉੱਤੇ ਤੁਹਾਡਾ ਅਨੁਗ੍ਰਹਿ, ਤੁਹਾਡਾ ਜਲਾਲ ਹਮੇਸ਼ਾ ਬਣਿਆ ਰਵੇ ਪਵਿੱਤਰ ਪਰਮੇਸ਼ਵਰ ਜੀ। ਤੁਹਾਡਾ ਧੰਨਵਾਦ ਕਰਦੇ ਕਦੂਸ ਮਿਹਰਬਾਨ। ਜਿੰਨੇ ਭੈਣ ਭਰਾ, ਇੱਕ ਇੱਕ ਨੂੰ ਆਪਣੇ ਪਵਿੱਤਰ ਹੱਥਾਂ ਦੇ ਨਾਲ ਛੂਹੋ ਯਿਸੂ ਰਾਜਾ। ਇਹਨਾਂ ਦੇ ਜੀਵਨਾਂ ਵਿੱਚ ਵੀ ਅੱਜ ਦਾ ਵਚਨ 100 ਗੁਣਾ ਫਲ ਦੇ ਪਿਆਰੇ ਪਰਮੇਸ਼ਵਰ। ਤੁਹਾਡਾ ਧੰਨਵਾਦ ਕਰਦੇ। ਅਸੀਂ ਬਾਕੀ ਦਾ ਸਮਾਂ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਸਵੀਕਾਰ ਕਰੋ। ਅਸੀਂ ਮੰਗਦੇ ਆਪਣੇ ਉଦ୍ਧਾਰਕਰਤਾ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਮੇਂ, ਆਮੀਨ।
ਸੋ ਮੈਂ ਪਰਿਵਾਰ ਨੂੰ ਕਹਾਂਗਾ ਕਿ ਬੱਚੇ ਨੂੰ ਅੱਗੇ ਲੈ ਆਓ। ਸਾਰੇ ਪਰਮੇਸ਼ਰ ਦੇ ਦਾਸ ਲੋਕ ਪ੍ਰਾਰਥਨਾ ਕਰਨਗੇ ਬੱਚੇ ਵਾਸਤੇ। ਸੋ ਮੈਂ ਚਾਹੁੰਦਾ ਹਾਂ ਕਿ ਸਾਰੇ ਪ੍ਰਭੂ ਦੇ ਦਾਸ ਖੜੇ ਹੋ ਕੇ ਇਸ ਬੱਚੇ ਲਈ ਦੁਆ ਕਰਾਂਗੇ ਆਪਾਂ। ਆਪਣੇ ਹੱਥਾਂ ਨੂੰ ਅਸੀਂ ਵਧਾ ਕੇ ਅੱਗੇ ਆ ਜਾਓ। ਆ ਜਾਓ। ਆ ਜਾਓ। ਸੋ ਸਾਰੇ ਪਰਮੇਸ਼ਰ ਦੇ ਦਾਸ ਮਿਲ ਕੇ ਪ੍ਰਾਰਥਨਾ ਕਰਨਗੇ ਔਰ ਸਾਡੇ ਵਿੱਚ ਪਾਸਟਰ ਮੱਲੂ ਵਾਲੀਆ ਜੀ ਆ, ਅਸੀਂ ਉਹਨਾਂ ਦੇ ਨਾਲ ਪ੍ਰਾਰਥਨਾ ਵਿੱਚ ਅਗਵਾਈ ਕਰਾਂਗੇ। ਸਭ ਦਾਸ ਆਪਣੇ ਹੱਥਾਂ ਨੂੰ ਵਧਾ ਕੇ।
ਖੁਦਾਵੰਦ, ਤੇਰਾ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਹਾਂ ਪਿਆਰੇ ਪਰਮੇਸ਼ਵਰ। ਅੱਜ ਦਾ ਮੇਲ ਮਿਲਾਪ ਤੇਰੇ ਵੱਲੋਂ ਹੈ। ਛੋਟੇ ਬਾਲਕ ਵਾਸਤੇ ਦੁਆ ਕਰਦੇ ਮਿਲ ਕੇ ਵੀ ਯਹੋਵਾ ਪਰਮੇਸ਼ਰ ਵੱਡਾ ਹੋ ਕੇ ਤਰੱਕੀ ਵਾਲਾ ਬਣੇ। ਪਿਤਾ ਪਰਮੇਸ਼ਰ, ਹਰ ਗੁਣ ਇਹਦੇ ਵਿੱਚ ਹੋਵੇ ਯਹੋਵਾ। ਇਹਦੇ ਮਾਈ ਬਾਪ ਵਾਸਤੇ, ਵੱਡੇ ਦਾਦੇ ਦਾਦੀ ਪਰਿਵਾਰ ਵਾਸਤੇ, ਖੁਦਾਵੰਦਾ ਪੂਰੇ ਰਿਸ਼ਤੇਦਾਰਾਂ ਦੇ ਪਰਿਵਾਰ ਵਾਸਤੇ ਦਇਆ ਕਰਦਾ ਖੁਦਾਵੰਦਾ। ਇਹਦਾ ਬੱਚੇ ਦਾ ਪਿਤਾ ਪਰਮੇਸ਼ਰ ਬਰਕਤ ਦਾ ਕਾਰਨ ਹੋਏ, ਜਿਵੇਂ ਜਿਵੇਂ ਵਧੇ ਖੁਦਾਵੰਦਾ, ਉਵੇਂ ਉਵੇਂ ਤੇਰਾ ਵਚਨ ਇਹਦੇ ਨਾਲ ਹੋਵੇ ਯਹੋਵਾ ਪਰਮੇਸ਼ਰ। ਜਿੱਥੇ ਜਾਵੇ ਅੱਗ ਦਾ ਸ਼ੋਲਾ ਬਣਾ ਕੇ ਇਸਤੇਮਾਲ ਕਰੀਂ। ਅੱਜ ਦੇ ਜਿੰਨੇ ਤੁਹਾਡੇ ਦਾਸ ਆਏ ਆ ਪ੍ਰਭੂ, ਸਾਰੇ ਦਾਸਾਂ ਤੁਹਾਡੀ ਖਾਸ ਨਿਗਾਹ। ਜਿੰਨੇ ਭੈਣ ਭਾਈਆਂ ਨੇ ਅੱਜ ਦੀ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਆ, ਸਭ ਤੇ ਦਇਆ ਮਿਹਰ ਭਰਿਆ ਹੱਥ ਰੱਖੀਂ। ਜਿੱਥੇ ਤੱਕ ਆਵਾਜ਼ ਗਈ ਹੈ, ਸਭ ਦਾ ਸੁੱਖ ਸ਼ਾਂਤੀ ਵਾਲਾ ਜੀਵਨ ਬਣ ਜਾਏ ਯਹੋਵਾ। ਤੂੰ ਦਇਆ ਦਾ ਸਾਗਰ, ਮਦਦ ਸਹਾਇਤਾ ਕਰੋ। ਪ੍ਰਭੂ ਯਿਸੂ ਮਸੀਹ ਦੇ ਜਿਉਂਦੇ ਨਾਮ ਚ ਮੰਗਦੇ ਹਾਂ, ਆਮੀਨ।
ਔਰ ਆਖਰੀ ਬਰਕਤ ਦਾ ਕਲਮਾ ਸਾਡੇ ਵਿੱਚ ਪ੍ਰਭੂ ਦੇ ਦਾਸ ਪਾਸਟਰ ਰਾਜਪਾਲ ਜੀ ਆ, ਅਸੀਂ ਉਹਨਾਂ ਦੇ ਨਾਲ ਪੜ੍ਹਾਂਗੇ।
ਆਓ ਸਿਰਾਂ ਨੂੰ ਝੁਕਾ ਲਈਏ, ਪ੍ਰਾਰਥਨਾ ਕਰਦੇ ਹਾਂ। ਹੁਣ ਸਾਡੇ ਖੁਦਾਵੰਦ ਯਿਸੂ ਮਸੀਹ ਦਾ ਪਿਆਰ, ਖੁਦਾ ਬਾਪ ਦੀ ਮੁਹੱਬਤ, ਰੂਹ ਪਾਕ ਦੀ ਸੰਗਤ ਹੁਣ ਤੋਂ ਲੈ ਕੇ ਹਮੇਸ਼ਾ ਹਮੇਸ਼ਾ ਤੱਕ ਹੁੰਦੀ ਰਹੇ। ਆਮੀਨ। ਤਾਰੀਫ।
ਸਾਰੇ ਭੈਣ ਭਰਾਵਾਂ ਅੱਗੇ ਬੇਨਤੀ ਹੈ ਜੀ, ਤੁਹਾਡੇ ਲਈ ਡਬਲ ਡਬਲ ਲੰਗਰ ਹੈ, ਚਾਹ ਪਕੌੜਿਆਂ ਦਾ ਵੀ ਹੈ ਤੇ ਨਾਲ ਰੋਟੀ ਵਾਲਾ ਵੀ ਹੈ, ਤੇ ਸਾਰਿਆਂ ਨੇ ਖਾ ਕੇ ਜਾਣਾ। ਪ੍ਰਭੂ ਆਸ਼ੀਸ਼ ਕਰੇ। ਆਮੀਨ।